ਸਵਾਗਤ ਹੈ ਪੇਜ ਤੇ, ਮੈਂ ਤੁਹਾਡਾ ਆਪਣਾ Aman Alisher. ਅੱਜ ਆਪਾਂ ਖੇਤ 'ਚ ਖੜੇ ਆਂ। ਆਪਣੇ ਬਾਈ ਜੀ ਸਿੱਧੀ ਬਿਜਾਈ ਕਰਦੇ ਨੇ ਝੋਨੇ ਦੀ, ਨਾ ਕੋਈ ਕੱਦੂ ਕਰਦੇ, ਨਾ ਕੋਈ ਹੋਰ, ਲਵਾਈ ਦਾ ਬਜਟ ਨਹੀਂ ਆਉਂਦਾ ਹੈਗਾ, ਬਿਲਕੁਲ ਸੌਖਾ ਕੰਮ। ਇਹਨਾਂ ਨੇ ਪਿਛਲੇ ਸਾਲ ਵੀ ਬਿਜਾਂਦ ਕੀਤੀ ਸੀ ਤੇ ਅੱਜ ਆਪਾਂ ਸਪੈਸ਼ਲੀ ਤੁਹਾਨੂੰ ਦਿਖਾ ਰਹੇ ਹਾਂ ਵੀਡੀਓ ਖੇਤ ਆ ਕੇ ਵੀ ਸਿੱਧੀ ਬਿਜਾਂਦ ਕਿਵੇਂ ਕਰਦੇ ਨੇ ਤੇ ਕਿਹੜਾ ਬੀਜ ਹੈ। ਤੇ ਆਪਾਂ ਗੱਲਬਾਤ ਪੂਰੀ ਕਰਵਾਉਣੇ ਆ ਤੇ ਵੀਡੀਓ ਨਾਲ ਜੁੜੇ ਜ਼ਰੂਰ ਰਹੋ ਤੇ ਇੱਕ ਸ਼ੇਅਰ ਜ਼ਰੂਰ ਕਰ ਦਿਓ। ਬਾਈ ਜੀ, ਸਵਾਗਤ ਹੈ ਪੇਜ ਤੇ।
ਸਵਾਗਤ ਬਾਈ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਹਾਂਜੀ।
ਬਾਈ ਜੀ, ਅਸੀਂ ਜੀ 2012 ਤੋਂ ਲੱਗੇ ਹੋਏ ਆ, ਸਾਨੂੰ ਕੰਪਨੀ ਨੇ ਵੀ ਲਾਇਆ, ਵੈਸੇ ਕੰਪਨੀ ਜੌਬ ਕਰਦੇ ਆ ਅਸੀਂ।
ਅੱਛਾ ਜੀ।
ਯੂਨੀਵਰਸਿਟੀ ਵੀ ਇੱਥੇ ਬਹੁਤ ਜ਼ੋਰ ਦੇ ਰਹੀ ਹੈ ਵੀ DSR ਨਾਲ ਸਿੱਧੀ ਬਿਜਾਈ ਕਰੋ, ਪਾਣੀ ਦਾ ਲੈਵਲ ਬਚਦਾ ਹੈ।
ਠੀਕ ਹੈ ਜੀ।
ਇਹ 'ਚ ਖਰਚਾ ਬੜਾ ਘੱਟ ਜਾਂਦਾ ਬਾਈ ਜੀ।
ਠੀਕ ਹੈ ਜੀ।
ਮੰਨ ਲਾ ਇਹ ਮੰਨੋ ਵੀ ਪਾਣੀ ਦਾ ਲੈਵਲ ਵੀ ਇਹਨੂੰ ਪਹਿਲਾਂ ਮੰਨ ਦੋ ਚਾਰ ਪਾਣੀ, ਜਿਵੇਂ ਪੰਜ ਸੱਤ ਪਾਣੀ ਲਾਉਣੇ ਪੈਣੇ ਗਿੱਲ 'ਚ, ਫਿਰ ਛਾਂ ਬੈਠ ਗਈ, 10, 15, 15 ਦਿਨ ਪਾਣੀ ਲਾਉਣ ਦੀ ਲੋੜ ਨਹੀਂ।
ਠੀਕ ਹੈ ਜੀ।
ਇਹਨੂੰ ਬਿਮਾਰੀਆਂ ਬੜੀਆਂ ਘੱਟ ਆਉਣਗੀਆਂ ਬਾਈ ਜੀ। ਫੰਗਸ ਦੀ ਬਿਮਾਰੀ ਨਹੀਂ ਆਉਂਦੀ।
ਠੀਕ ਹੈ ਜੀ।
ਉੱਤੋਂ ਲਾ ਕੇ ਥੱਲੋਂ ਤੱਕ ਜ਼ਮੀਨ ਦੀ ਜਾਨ ਬਣਦੀ ਹੈ।
ਠੀਕ ਹੈ ਜੀ।
ਝਾੜ ਵੀ ਵੱਧਦਾ ਹੈ, ਝਾੜ ਘਟਦਾ ਨਹੀਂ, ਕੱਦੂ ਵਾਲੀ ਨਾਲੋਂ ਘਟਦਾ ਨਹੀਂ। ਇਹ 'ਚ ਖਰਚਾ ਘੱਟੋ ਘੱਟ ਵੀ ਜ਼ਿਮੀਂਦਾਰ ਦਾ 10,000 ਰੁਪਇਆ ਬਚਦਾ ਹੈ।
ਠੀਕ ਹੈ ਜੀ।
ਹੁਣ ਇਹ ਮੰਨੋ ਜੀ ਲੇਬਰ ਦਾ ਕੋਈ 5000 ਰੁਪਏ ਕਿੱਲੇ ਤੇ ਏੜ ਗੇੜ ਲਾਉਂਦੇ ਹੋਣੇ।
ਹਾਂ, ਇਹੀ ਚੱਲਦਾ ਜੀ।
5000 ਉਹ ਮੰਨ ਲਓ, 1000, 1500 ਕੱਦੂ ਦਾ ਮੰਨ ਲਓ, ਵੱਟਾਂ ਲਿਪਣੀਆਂ ਨਹੀਂ ਪੈਂਦੀਆਂ ਤੁਹਾਨੂੰ। ਵੈਸੇ ਇਹਨੂੰ ਪ੍ਰੋਬਲਮ ਇੱਕ ਹੀ ਹੈ ਥੋੜ੍ਹੀ ਚੂਹਿਆਂ ਦੀ, ਚੂਹਿਆਂ ਦੀ ਪ੍ਰੋਬਲਮ ਸੋਲਵ ਹੋ ਜਾਂਦੀ ਹੈ, ਕੋਈ ਬਾਹਲੀ ਵੱਡੀ ਗੱਲ ਨਹੀਂ।
ਠੀਕ ਹੈ ਜੀ।
ਵੀ ਚੂਹੇ ਜ਼ਿਆਦਾ ਵੱਢਦੇ ਨੇ। ਝਾੜ ਵਧੂ ਬਾਈ ਜੀ, ਬਿਮਾਰੀ ਘੱਟ ਆਊ, ਜ਼ਿਮੀਂਦਾਰ ਦਾ ਫਾਇਦਾ ਹੈ, ਪਾਣੀ ਦਾ ਫਾਇਦਾ ਹੈ, ਵਾਤਾਵਰਨ ਦਾ ਫਾਇਦਾ ਹੈ, ਸਾਰਾ ਸਿਸਟਮ ਦੀ ਫਾਇਦਾ ਬਾਈ ਜੀ, ਜੇ ਬੀਜਣ ਜ਼ਿਮੀਂਦਾਰ।
ਤੇ ਕਿਹੜਾ ਬੀਜ ਬੀਜ ਰਹੇ ਹੋ ਜੀ ਇਹ ਤੁਸੀਂ?
ਇਹ ਬਾਈ ਜੀ ਮੁੱਛਲ ਦੇ ਵਿੱਚੋਂ ਹੈ 1885।
ਅੱਛਾ, ਇਹ ਕਿਵੇਂ ਕੋਈ ਨਵੀਂ ਵੈਰਾਈਟੀ ਹੈ ਇਹ ਕਿ ਪਿਛਲੇ ਸਾਲ ਵੀ?
ਹਾਂ, ਇਹ 2-3 ਸਾਲ ਤੋਂ ਆਈ ਹੋਈ ਹੈ ਬਾਈ ਜੀ।
ਅੱਛਾ ਜੀ।
ਇਹ ਪਹਿਲਾਂ ਜਿਵੇਂ 1401 ਬਾਸਮਤੀ ਆਉਂਦੀ ਹੈ, ਇਹ ਨਵੀਂ ਸੋਧ, ਉਹ ਤੋਂ ਸੋਧ ਕੇ 1885 ਬਣਾਤੀ ਇਹ।
ਠੀਕ ਹੈ ਜੀ।
ਇਹ ਉਹੀ ਰੇਟ ਵਿਕ ਜਾਂਦੀ ਹੈ, ਇਹ ਵੀ ਜਿਵੇਂ ਮੁੱਛਲ ਦਾ ਰੇਟ ਹੈ, ਕੋਈ ਦਿੱਕਤ ਨਹੀਂ।
ਤੇ ਇੱਕ ਕਿਵੇਂ ਮੁੱਛਲ ਦਾ ਬਹੁਤ ਡਰ ਹੁੰਦਾ ਹੈ, ਖੇਤੀ ਆਪਾਂ ਪਹਿਲਾਂ ਕਰਦੇ ਹੀ ਰਹੇ ਹਾਂਗੇ, ਸਭ ਨੂੰ ਪਤਾ ਹੁੰਦਾ ਵੀ ਕਿਵੇਂ ਗਾਟਾ ਤੋੜਨੀ ਰੋਗ ਹੁੰਦਾ।
ਹਾਂ, ਇਹਨੂੰ ਘੱਟ ਆਊ ਬਾਈ ਜੀ।
ਉਹ ਚੀਜ਼ ਬਾਰੇ ਥੋੜ੍ਹਾ ਜਿਹਾ ਚਾਨਣਾ ਪਾਓ।
ਉਹਦੇ ਮੁਕਾਬਲੇ ਬਾਈ ਜੀ, ਵੈਸੇ ਤਾਂ ਬਹੁਤ ਘੱਟ, 2-3 ਸਾਲ ਤੋਂ ਵੈਰਾਈਟੀ ਚੱਲ ਰਹੀ ਹੈ।
ਹਾਂਜੀ।
ਉਹਦੇ ਮੁਕਾਬਲੇ ਬਹੁਤ ਘੱਟ ਇਹਨੂੰ ਨੈਕ ਬਲਾਈਟ, ਜਿਹਨੂੰ ਗਾਟਾ ਤੋੜ ਜਾਂ ਗਰਦਨ ਤੋੜ ਕਹਿੰਦੇ ਨੇ ਜ਼ਿਮੀਂਦਾਰ, ਉਹ ਬਿਮਾਰੀ ਵੀ ਘੱਟ ਆਉਂਦੀ ਹੈ।
ਹਾਂਜੀ। ਅੱਛਾ।
ਬਾਕੀ ਸਿੱਧੀ ਬਿਜਾਈ ਦੇ ਵਿੱਚ ਤਾਂ ਬਾਈ ਜੀ ਫੰਗਸ ਘਟੂ ਏ ਘਟੂ। ਬਸ ਥੋੜ੍ਹਾ ਜਿਹਾ ਇਹ ਤੋਂ ਯੂਰੀਆ ਤੋਂ ਬਚਾ ਕੇ ਰੱਖਣ, ਯੂਰੀਆ ਇਹਨੂੰ ਜ਼ਿਆਦਾ ਨਹੀਂ ਪਾਉਣੀ ਚਾਹੀਦੀ।
ਠੀਕ ਹੈ ਜੀ।
ਜਿੰਨੀ ਯੂਰੀਆ ਘੱਟ ਰੱਖਾਂ, ਬਿਮਾਰੀ ਵੈਸੇ ਹੀ ਘੱਟ ਜਾਂਦੀ ਹੈ।
ਕਿੰਨੇ ਏਕੜ ਦਾ ਪਾਉ? ਊਂ ਤਾਂ ਚਲੋ ਕਿਸਾਨ ਹਨਾ ਕਈ ਵਾਰੀ ਵਿੱਚ ਚਾਰ ਬੋਰੀਆਂ ਤੇ ਵੀ ਥੈਲਿਆਂ ਤੇ ਪਹੁੰਚ ਜਾਂਦੇ ਨੇ, ਪੰਜ ਵੀ ਪਾ ਦਿੰਦੇ ਨੇ। ਵੀ ਇਹਨੂੰ ਘੱਟੋ ਘੱਟ ਕਿੰਨੇ ਥੈਲੇ ਚਾਹੀਦੇ ਨੇ ਯੂਰੀਆ ਦੇ?
ਬਾਈ ਜੀ, ਅਸਲੀਅਤ ਤਾਂ ਨਾ ਇਹ ਜ਼ਿਮੀਂਦਾਰਾਂ ਦੇ ਦਿਮਾਗ ਦੇ ਵਿੱਚ ਜਿਹੜਾ ਇਹ ਗਲਤ ਕਿੱਲਿਆਂ ਦੇ ਹਿਸਾਬ ਨਾਲ ਜਿਹੜੀ ਯੂਰੀਆ ਵੰਡੀ ਹੈ, ਇਹ ਸਹੀ ਨਹੀਂ।
ਅੱਛਾ ਜੀ।
1 ਕੁਇੰਟਲ ਤੁਸੀਂ ਅਨਾਜ ਪੈਦਾ ਕਰਨਾ ਹੈ, ਜੀਰੀ, ਕਣਕ ਕੋਈ ਵੀ ਪੈਦਾ ਕਰਨੀ ਹੈ, ਉਹਨੂੰ 1 ਕਿਲੋ DAP ਚਾਹੀਦੀ ਹੈ।
ਅੱਛਾ ਜੀ।
3.5 ਤੋਂ 4 ਕਿਲੋ ਯੂਰੀਆ ਚਾਹੀਦੀ ਹੈ।
ਠੀਕ ਹੈ ਜੀ।
3 ਗ੍ਰਾਮ ਜ਼ਿੰਕ ਚਾਹੀਦੀ ਹੈ, 6 ਗ੍ਰਾਮ ਪੋਟਾਸ਼ ਚਾਹੀਦੀ ਹੈ।
ਠੀਕ ਹੈ ਜੀ।
ਇਹ ਚਾਰ ਤੱਤ ਨੇ ਜਿਹੜੇ ਧਰਤੀ ਦੇ ਸਿੱਧੇ ਆਪਾਂ ਪਾ ਕੇ ਜ਼ਮੀਨ ਰਾਹੀਂ ਦੇ ਸਕਦੇ ਹਾਂ।
ਠੀਕ ਹੈ ਜੀ।
ਬਾਕੀ ਜਿਹੜੇ 17 ਤੱਤ ਛੋਟੇ ਨੇ, ਉਹ ਉੱਤੋਂ ਸਪਰੇਅ ਨਾਲ ਦੇਣੇ ਚਾਹੀਦੇ ਨੇ।
ਮੇਜਰ ਉਹਨਾਂ ਦੀ ਜ਼ਰੂਰਤ ਹੁੰਦੀ ਹੈ। ਉਹ ਜੇ ਦਿੱਤੇ ਜਾਣ ਸਹੀ ਢੰਗ ਨਾਲ, ਇਹਦਾ ਝਾੜ ਵਧੂ ਬਾਈ ਜੀ, ਘਟਦਾ ਨਹੀਂ।
ਅੱਛਾ ਜੀ।
ਹਾਂਜੀ, ਕਾਮਯਾਬ ਹੈ ਇਹ, ਕੋਈ ਦਿੱਕਤ ਨਹੀਂ।
ਇੱਕ ਆਹ ਜ਼ਰੂਰ ਦੱਸਿਓ, ਕਿਵੇਂ ਹੁਣ ਆਪਾਂ ਚਲੋ ਸਿੱਧੀ ਬਿਜਾਈ ਕਰ ਲਈ, ਉਦੋਂ ਬਾਅਦ ਪਾਣੀ ਲਾਵਾਂਗੇ ਇਹਨੂੰ, ਕੱਖ ਕੰਡਾ ਵੀ ਜ਼ਿਆਦਾ ਹੋ ਜਾਂਦਾ ਹੁੰਦਾ ਹੈ।
ਹਾਂਜੀ। ਹਾਂ,
ਵੀ ਉਹਦੇ ਵਾਸਤੇ ਕੀ ਕਿਸਾਨ ਕਰਨ ਵੀਰ ਆਪਣੇ?
ਇਹੀ ਡਰ ਹੈ ਬਾਈ ਜੀ ਕਿਸਾਨਾਂ ਨੂੰ, ਜਿਹੜਾ ਪ੍ਰੋਬਲਮ ਹੈ ਨਾ, ਕਈ ਥਾਂ ਅਸੀਂ ਬਹੁਤ ਮੀਟਿੰਗਾਂ ਕਰਦੇ ਹਾਂ, ਸਾਰਾ ਕੁਛ।
ਠੀਕ ਹੈ ਜੀ।
ਜ਼ਿਮੀਂਦਾਰ ਇਸ ਤੋਂ ਡਰਦਾ ਵੀ ਜਿਹਦੇ ਕੱਖ ਹੋ ਗਏ ਤਾਂ ਕੱਖਾਂ ਦਾ ਹੱਲ ਨਹੀਂ।
ਹਾਂਜੀ।
ਬਾਈ ਜੀ, ਕੱਖ ਜ਼ਿਆਦਾ ਨਹੀਂ ਹੁੰਦੇ। ਵੈਸੇ ਤਾਂ ਸਾਡੀ ਨਿਗਾਹ ਦੇ ਵਿੱਚ ਜਿੱਥੇ ਅਸੀਂ ਨਿਗਾਹ ਰੱਖਦੇ ਹਾਂ, ਬਿਜਾ ਰਹੇ ਹਾਂ, ਇਹ ਪੈਂਡੀ ਮੈਥਲਿਨ ਦੀ ਸਪਰੇਅ ਹੋ ਗਈ, ਉਹ ਤੋਂ ਬਾਅਦ ਜਦੋਂ ਸਾਰੀ ਜੰਮੇ ਹੀ ਨਾ ਵੀ ਇੰਨੀ ਕੁ ਜ਼ਰੂਰਤ ਹੈ, ਬਹੁਤ ਪੌਦੇ ਆਪਣੇ, ਇਹਨੂੰ ਮੰਨ ਲਓ ਪਟੀਲਾ ਕਲੋਰ 600 ml ਕਿੱਲੇ ਦੀ ਪਾ ਦਿਓ, ਇੱਕ ਕੱਖ ਵੀ ਨਹੀਂ ਜੰਮਦਾ।
ਠੀਕ ਹੈ ਜੀ। ਠੀਕ ਹੈ ਜੀ।
ਲੋੜ ਹੀ ਨਹੀਂ ਹੈਗੀ। ਕੱਦੂ ਵਾਲੀ ਚੋਂ ਕੱਢ ਸਕਦੇ ਹੋ, ਇਹ ਚੋਂ ਕੱਖ ਨਹੀਂ ਜੰਮਦਾ।
ਠੀਕ ਹੈ ਜੀ।
ਹਾਂ, ਇਹ ਭੁਲੇਖਾ ਹੈ ਜ਼ਿਮੀਂਦਾਰਾਂ ਨੂੰ। ਠੀਕ ਹੈ, ਅਣਗਹਿਲੀ ਹੋ ਗਈ, ਪੈਂਡੀ ਮੈਥਲਿਨ ਜਿਹੜੀ ਲੇਟ ਕਰਤੀ, ਉਹਦੇ ਕਾਰਨ ਕੱਖ ਹੋ ਗਏ ਜਾਂ ਕਿੱਥੇ ਜਾਂ ਪਟੀਲਾ ਕਲੋਰ ਨਹੀਂ ਪਾਈ।
ਠੀਕ ਹੈ।
ਇਹ ਫਰਕ ਹੈ, ਹੋਰ ਕੋਈ ਦਿੱਕਤ ਨਹੀਂ, ਕੱਖ ਨਹੀਂ ਹੁੰਦੇ।
ਇਹਦੇ ਨਾਲ ਸਿੱਧੀ ਬਿਜਾਈ ਨਾਲ ਕਿਵੇਂ ਪਾਣੀ ਵੀ ਇੱਕ ਦੋ ਘੱਟੇ ਲੱਗਦੇ ਹੋਣੇ ਝੋਨੇ ਨੂੰ, ਹਨਾ?
ਬਾਈ ਜੀ, ਪਾਣੀ ਦੀ ਤਾਂ ਇਹ ਹੈ, ਕਣਕ ਵਾਂਗੂ ਪਾਣੀ ਲਾਉਣੇ ਪੈਣਗੇ ਇਹਨੂੰ। ਜਦੋਂ ਤੱਕ ਇਹ ਮੰਨੋ ਜੀ, ਜਦੋਂ ਕੋਈ ਵੀ ਹੈ ਨਾ ਸੀਡ ਜਰਮੀਨੇਟ ਹੋ ਗਿਆ, ਜਰਮੀਨੇਟ ਤੋਂ ਇਹਨੇ 10 ਤੋਂ 11ਵੇਂ ਦਿਨ ਤੋਂ ਬਾਅਦ ਇਹਨੇ ਫਟਾਰ ਚੱਕਣੀ ਸ਼ੁਰੂ ਕਰ ਲੈਂਦਾ ਹੈ।
ਅੱਛਾ। ਹਾਂਜੀ ਹਾਂਜੀ। ਠੀਕ ਹੈ ਜੀ।
ਕਦੇ ਵੀ ਹੈ, ਜਦੋਂ ਇਹ ਮੰਨ ਲਾ ਕੋਈ ਮਹੀਨੇ ਸਵਾ ਕੁ ਮਹੀਨੇ ਦੀ ਹੋ ਗਈ, 40 45 ਦਿਨ ਦੀ ਹੋ ਗਈ ਨਾ, ਇਹ ਮੰਨ ਲਾ ਦੋ ਦੋ ਇੱਕ ਇੱਕ ਫਟਾਰਾਂ ਤਿੰਨ ਤਿੰਨ ਆ ਗਈਆਂ ਤਾਂ ਛਾਂ ਬੈਠਣੀ ਸ਼ੁਰੂ ਹੋ ਜਾਂਦੀ ਹੈ।
ਠੀਕ ਹੈ ਜੀ। ਠੀਕ ਹੈ ਜੀ।
ਜਦੋਂ ਛਾਂ ਬੈਠ ਗਈ, ਮਤਲਬ ਮਹੀਨੇ ਤੋਂ ਬਾਅਦ ਤੈਨੂੰ 15 ਦਿਨਾਂ ਬਾਅਦ, 10 ਦਿਨਾਂ ਬਾਅਦ ਪਾਣੀ ਲਾ ਦੋ ਬਾਈ, ਕਣਕ ਵਾਂਗੂ ਪਾਣੀ ਲੱਗਣੇ ਆ।
ਠੀਕ ਹੈ ਜੀ।
ਵੈਸੇ ਇਹ 15 ਕੁ ਦਿਨ ਆਪਾਂ ਨੂੰ ਲੋੜ ਹੈ, ਜਿਹੜੀ ਤਿੰਨ ਕੁ ਪਾਣੀ ਲਾਉਣੇ ਆ ਨਾ ਆਪਾਂ, ਹਫ਼ਤੇ ਕੇ ਬਾਅਦ ਪੰਜਵੇਂ ਸੱਤਵੇਂ ਦਿਨ ਪਾਣੀ ਨੂੰ ਗਿੱਲ ਰੱਖੋ ਬਸ।
ਠੀਕ ਹੈ ਜੀ।
ਪੌਦ ਵਾਂਗੂ ਸਾਹਮਣੇ ਪਊ, ਕਹਿਣ ਦਾ ਭਾਵ ਇਹ ਆਪਾਂ ਨੂੰ ਮਹੀਨਾ ਕੁ ਲਾ ਲਓ ਵੀ ਤਿੰਨ ਜਾਂ ਚਾਰ ਪਾਣੀ ਹੈ ਹਫ਼ਤੇ ਬਾਅਦ ਲਾਉਣੇ ਪੈਣਗੇ, ਗਿੱਲ ਰੱਖੋ।
ਠੀਕ ਹੈ ਜੀ। ਕਿਵੇਂ ਇਹਦੀ ਬੱਚਤ ਤਾਂ ਹੈਗੀ ਆ ਕਿਸਾਨ ਦੀ, ਜ਼ਿਮੀਂਦਾਰ ਦੀ, ਇਹ ਬੀਜਣ ਚ ਸਿੱਧੀ ਬਿਜਾਈ ਚ ਬੱਚਤ ਤਾਂ ਹੁੰਦੀ ਹੈ, ਕਿਵੇਂ ਲਾ ਲਓ ਬਿਜਾਈ ਦੀ ਹੋ ਗਈ ਤੇ ਬਾਕੀ ਆਪਣਾ ਪਾਣੀ ਦਾ ਲਾ ਲਓ ਸਿਸਟਮ, ਹੋਰ ਰੇਹਾਂ ਸਪਰੇਹਾਂ ਹੋ ਗਈਆਂ, ਉਹ ਚ ਫਰਕ ਤਾਂ ਹੈਗੀ ਇਹਦਾ ਰਿਜ਼ਲਟ।
ਹਾਂਜੀ। ਹਾਂ, ਖਰਚਾ ਘਟੂ ਬਾਈ ਜੀ, ਖਰਚਾ ਘਟੂ, ਬਿਲਕੁਲ ਘਟੂ।
ਅੱਛਾ ਅੱਛਾ।
ਤੁਸੀਂ ਮੋਟਾ ਮੋਟਾ ਜੋੜ ਲਓ, ਇਸ ਵਾਰ 5000 ਤੋਂ ਘੱਟ ਨਹੀਂ ਲੱਗਣੀ।
ਠੀਕ ਹੈ ਜੀ।
5000 ਲੇਬਰ ਦੀ, 2000 ਮੰਨ ਲਓ ਜਾਂ 1500 ਕੱਦੂ ਦਾ, 6000, ਤੇ ਆਲੇ ਦੁਆਲੇ ਬੱਟਾ ਲਿਪਾਂਗੇ, ਘੱਟੋ ਘੱਟ 700-800 ਦਿਹਾੜੀ ਲੈਂਦਾ।
ਹੂੰ। ਬਿਲਕੁਲ ਜੀ।
ਮਤਲਬ ਛੋਟੇ ਮੋਟੇ ਕੰਮ ਲਾ ਕੇ 10,000, 9 ਤੋਂ 10,000 ਰੁਪਈਆ ਜ਼ਿਮੀਂਦਾਰ ਨੂੰ ਇੱਥੇ ਬਚਾਇਆ, ਤੇ 5-4000 ਰੁਪਈਆ, 3-4000 ਰੁਪਈਆ ਬਚਾਇਆ ਦਵਾਈਆਂ ਦਾ, ਸਪਰੇਆਂ ਦਾ।
ਠੀਕ ਹੈ ਜੀ। ਠੀਕ ਹੈ।
ਇੰਨੀ ਸਪਰੇਅ ਕਰਨ ਦੀ ਲੋੜ ਨਹੀਂ ਹੈ ਇੰਨੀ।
ਠੀਕ ਹੈ। ਠੀਕ ਹੈ ਜੀ।
ਫੰਗਸ ਘੱਟ ਆਊ, ਦੂਜੀ ਬਿਮਾਰੀ ਕਿਉਂ 50-55 ਦਿਨਾਂ ਬਾਅਦ ਇਹਨੇ ਪੀਲੀ ਹੋ ਜਾਣਾ।
ਠੀਕ ਹੈ ਜੀ।
ਪੀਲੀ ਹੋ ਗਈ ਤਾਂ ਬਾਈ ਜੀ ਕੋਈ ਵੀ ਤਿਤਲੀ ਪਤੰਗਾ ਅੰਡੇ ਨਹੀਂ ਦਿੰਦਾ, ਸੁੰਡੀ ਘੱਟ ਆਊ ਇਹ 'ਤੇ।
ਠੀਕ ਹੈ ਜੀ।
ਹਾਂਜੀ
ਬਾਕੀ ਕੋਈ ਸੁਝਾਅ ਦਿਓ ਕਿਸਾਨ ਵੀਰਾਂ ਨੂੰ, ਕਿਵੇਂ ਆਪਣੀ ਵੀਡੀਓ ਦੇਖਣਗੇ ਵੀ ਇਹ ਕੀ ਗੱਲਬਾਤ ਹੈ, ਇਹਦੇ ਬਾਰੇ ਮਾੜਾ ਥੋੜਾ ਚਾਨਣਾ ਜ਼ਰੂਰ ਪਾ ਦਿਓ।
ਬਾਈ ਜੀ, ਹਾਂ, ਸਾਰੇ ਜ਼ਿਮੀਂਦਾਰਾਂ ਨੂੰ ਅਸੀਂ ਸੁਝਾਅ ਦਿੰਦੇ ਹਾਂ, ਸਲਾਹ ਦਿੰਦੇ ਹਾਂ ਵੀ ਸਿੱਧੀ ਬਿਜਾਈ ਤੁਸੀਂ, ਤੁਹਾਡੇ ਮਨ ਦੇ ਵਿੱਚ ਡਰ ਹੈ, ਸਾਡਾ ਨੰਬਰ ਅਸੀਂ ਵੀ ਦੇ ਦਾਂਗੇ, ਬਾਈ ਜੀ ਨੂੰ ਕਹਿ ਦਾਂਗੇ ਸਾਡੇ ਨਾਲ। ਮੈਨੂੰ ਇਸ ਲਾਈਨ ਦੇ ਵਿੱਚ ਬਾਈ ਜੀ 34 35 ਸਾਲ ਹੋ ਗਏ ਕੰਮ ਕਰਦੇ ਨੂੰ।
ਠੀਕ ਹੈ।
ਮੰਨ ਲਾ ਇਹ ਮੰਨੋ ਵੀ 12 13 ਸਾਲ ਤਾਂ ਸਾਨੂੰ ਇਹ ਡਾਇਰੈਕਟ ਹੋ ਗਏ ਸਿੱਧੀ ਬਿਜਾਈ ਤੇ ਲੱਗਿਆ ਨੂੰ।
ਠੀਕ ਹੈ ਜੀ।
ਵੀ ਸਾਨੂੰ ਇੱਕ ਥਾਂ ਵੀ ਕੰਪਲੇਂਟ ਨਹੀਂ, ਅੱਜ ਐ ਨਹੀਂ ਹੋਇਆ ਸਾਡਾ ਜਿੱਥੇ ਅਸੀਂ ਪਲਾਂਟ ਬਿਜਾਇਆ ਵੀ ਬਾਤ ਆ। ਅਸੀਂ DSR, ਉਹ ਤੋਂ ਬਾਅਦ ਇੱਕ SRI ਨਾਲ ਵੀ ਟੈਕਨੋਲੋਜੀ ਨਾਲ ਅਸੀਂ ਜੀਰੀ ਚੂਹੜਪੁਰ ਦੇ ਵਿੱਚ ਲਵਾਈ।
ਅੱਛਾ ਜੀ।
ਬੜਾ ਭਰਮ ਭੁਲੇਖਾ ਸੀ ਉੱਥੇ ਲੋਕਾਂ ਨੂੰ, ਤੇੜ ਪਾੜ ਜੂ, ਉਹ ਹੋ ਜੂ। 122 ਮਣ ਕਿੱਲੇ ਦੀ ਜੀਰੀ ਕੱਢੀ ਸੀ ਬਾਈ ਆਪਾਂ।
ਅੱਛਾ ਜੀ।
ਹਾਂ, ਦੂਜੀ ਉਹਦੇ 85 ਮਣ ਐਵਰੇਜ ਆਈ ਤੇ 30 ਕਿੱਲੇ ਫਾਰਮਰ ਕੋਲੇ ਨੇ। ਅਸੀਂ 122 ਮਣ ਕੱਢੀ, ਦੋ ਸਪਰੇਆਂ ਘੱਟ ਹੋਈਆਂ ਔਰ ਉਧਰ ਚਾਰ ਗੱਟੇ ਪਾਏ, ਉਧਰ ਢਾਈ ਗੱਟੇ ਯੂਰੀਆ ਪਾਏ। 400 ਜ਼ਿਮੀਂਦਾਰਾਂ ਦਾ ਅਸੀਂ ਮੇਲਾ ਕੀਤਾ।
ਠੀਕ ਹੈ ਜੀ।
ਪਰ ਇਹਦੇ ਵਿੱਚ ਬੱਚਤ ਹੈ ਬਾਈ ਜੀ। ਠੀਕ ਹੈ, ਚਲੋ ਆਪਾਂ ਝਾੜ ਦੇ ਪਿੱਛੇ ਲੱਗੇ ਹਾਂ, ਤੁਹਾਡੇ ਮਨ ਦੇ ਵਿੱਚ ਹੈ ਵੀ ਕੱਦੂ ਨਾਲ ਵੱਧ ਨਿਕਲੂ, ਪਰ ਆਉਣ ਵਾਲੇ ਸਮੇਂ ਦੇ ਵਿੱਚ ਆਉਣ ਵਾਲੀ ਪੀੜ੍ਹੀ ਕੀ ਕਹੂ ਆਪਾਂ ਨੂੰ ਵੀ ਨਾ ਤਾਂ ਸੋਥੋਂ ਕੁਛ ਬਣਿਆ, ਨਾ ਸੋਥੋਂ ਬਚਿਆ।
ਠੀਕ ਹੈ ਜੀ। ਠੀਕ ਹੈ।
ਵੀ ਆਹ ਪਾਣੀ ਹੈ ਜਿਹੜਾ ਲੈਵਲ ਸਾਡਾ ਨੀਚੇ ਭੇਜਤਾ ਤੁਸੀਂ।
ਠੀਕ ਹੈ ਜੀ।
ਪੀਣ ਨੂੰ ਵੀ ਪਾਣੀ ਨਹੀਂ ਮਿਲਣਾ ਬਾਈ ਜੀ। ਇਹ ਐਸੇ ਲੋਟ ਰਹੇ ਉਹ ਹਰ ਸਾਲ ਲਾ ਲਓ ਸਾਹਿਬ 15 ਤੋਂ 20।